ਪਰ ਇੱਕ ਗੱਲ ਤੁਹਾਡੇ ਨਾਲ ਹੋਰ ਸਾਂਝੀ ਕਰ ਦਈਏ ਮਿੰਟੂ ਜੀ, ਇਹ ਗੱਲ ਕਹਿਣ ਲੱਗੇ ਵੈਸੇ ਮੈਂ ਸੋਚ ਰਿਹਾ ਕਿ ਕੋਈ ਨਵੀਂ ਗੱਲ ਨਹੀਂ ਹੈ, ਕਿਉਂਕਿ ਜਦੋਂ ਬਠਿੰਡੇ ਦੀ ਗੱਲ ਕਰਦੇ ਹਾਂ ਅਤੇ ਸਰਹੰਦ ਨਹਿਰ ਦੀ ਗੱਲ ਕਰਦੇ ਹਾਂ ਤਾਂ ਥੋੜ੍ਹੇ ਟਾਈਮ ਬਾਅਦ ਇੱਕ ਖਬਰ ਆ ਜਾਂਦੀ ਹੈ, ਕਦੇ ਇੱਥੇ ਜੀ ਬੱਸ ਡਿੱਗ ਪਈ ਆ, ਫਿਰ ਬੱਸ ਡਿੱਗ ਪਈ ਆ, ਹੁਣ ਕਹਿੰਦੇ ਵੀ ਇੱਕ ਗੱਡੀ ਡਿੱਗੀ ਜਿਹਦੇ ਵਿੱਚ 11 ਜੀਅ ਸੀ ਘਰ ਦੇ। ਚਲੋ ਬਚਤ ਹੋ ਗਈ ਆ। ਇੱਕ ਪੁਲਿਸ ਵਾਲਾ ਨੌਜਵਾਨ ਮੁੰਡਾ ਬੜਾ ਚਰਚਾ ਦੇ ਵਿੱਚ ਆ, ਉਹਦਾ ਮੁੰਡੇ ਦਾ ਕਹਿੰਦੇ ਵੀ ਜਨਮ ਦਿਨ ਵੀ ਸੀ ਅਤੇ ਉਹ ਆਪਦੀ ਜਾਨ ਦੀ ਪਰਵਾਹ ਕਰੇ ਬਿਨਾਂ ਬਈ ਉਹਨੇ ਛਾਲ ਮਾਰੀ ਵਿੱਚ ਅਤੇ ਚਲੋ ਬਚਾਅ ਕੀਤਾ ਜਿੰਨਾ ਕੋਲ ਜ਼ੋਰ ਲਾ ਸਕਿਆ। ਇਹ ਗੱਲ ਠੀਕ ਹੈ, ਪੁਲਿਸ ਵਾਲੇ ਮੁੰਡੇ ਨੂੰ ਵਧਾਈ ਵੀ ਬਣਦੀ ਹੈ, ਸ਼ਾਬਾਸ਼ ਵੀ ਬਣਦੀ ਹੈ, ਪਰ ਇੱਕ ਸਵਾਲ ਜਿਹਾ ਵਾਰੀ-ਵਾਰੀ ਮਨ 'ਚ ਆਉਂਦਾ ਵੀ ਇਹ ਇਸ ਤਰ੍ਹਾਂ ਕਿਉਂ ਹੋ ਜਾਂਦਾ ਹੈ, ਕਿਉਂ ਕਿਸੇ ਤਰ੍ਹਾਂ ਦੀ ਕੋਈ ਸੁਰੱਖਿਆ ਨਹੀਂ ਹੈ ਜਾਂ ਕੀ ਸਮੱਸਿਆ ਵੀ ਥੋੜ੍ਹੇ ਟਾਈਮ ਬਾਅਦ ਕਦੇ ਬੱਸ ਡਿੱਗ ਪੈਂਦੀ ਹੈ, ਕਦੇ ਗੱਡੀ ਡਿੱਗ ਪੈਂਦੀ ਹੈ। ਅਸੀਂ ਅੱਗੇ ਆਉਣ ਵਾਲੀ ਕੋਈ ਕਾਰਵਾਈ ਕਿਉਂ ਨਹੀਂ ਕਰਦੇ? ਬਾਅਦ 'ਚ ਚਲੋ ਜੋ ਕਰਦੇ ਹਾਂ ਉਹ ਤੇ ਕਰਦੇ ਹਾਂ।
ਤੁਸੀਂ ਤੇ ਬਠਿੰਡੇ ਤੋਂ ਵਾਕਫ ਹੋ ਬਿਲਕੁਲ, ਕਿ ਜਦੋਂ ਹੁਣ ਆਪਣੇ ਲਾਗੇ ਪਾਸੇ ਆਪਾਂ ਬਠਿੰਡਾ ਹੀ ਦੇਖਦੇ ਹਾਂ ਵੀ ਜੇ ਸ਼ਾਪਿੰਗ ਕਰਨੀ ਬਠਿੰਡਾ ਚੱਲੀਏ, ਤੇ ਅਸੀਂ ਤੇ ਦੋਵੇਂ ਭਰਾ ਜਦੋਂ ਕੌਫੀ ਦਾ ਵੇਖੀਏ ਵੀ ਅੱਜ ਸ਼ਨੀਵਾਰ ਆ, ਚੱਲ ਬਠਿੰਡੇ ਚੱਲੀਏ, ਉੱਥੇ ਪੀਂਦੇ ਹਾਂ ਜਾ ਕੇ, ਮਤਲਬ ਕਿ ਯਾਰ ਦੋਸਤ ਮਿਲ ਜਾਂਦੇ ਨੇ।
ਜੀ। ਹਾਂਜੀ ਹਾਂਜੀ, ਬਿਲਕੁਲ। ਜੀ। ਹੂੰ ਹੂੰ।
ਆਪਣਾ ਤਾਂ ਦੂਜਾ ਸ਼ਹਿਰ ਹੀ ਆ ਬਠਿੰਡਾ।
ਜੀ।
ਜਿਹੜਿਆਂ ਲਈ ਬਠਿੰਡਾ ਥੋੜ੍ਹਾ ਜਿਹਾ ਅਣਜਾਣ ਆ, ਉਹਨਾਂ ਲਈ ਦੱਸ ਦਈਏ ਕਿ ਜਦੋਂ ਆਪਾਂ ਬਠਿੰਡੇ ਇੱਧਰੋਂ ਐਂਟਰ ਕਰਦੇ ਹਾਂ, ਰਾਜਸਥਾਨ ਵਾਲੀ ਸਾਈਡ ਤੋਂ ਜਾਂ ਮਲੋਟ ਵਾਲੀ ਸਾਈਡ ਤੋਂ ਜਾਂ ਫਰੀਦਕੋਟ ਵਾਲੀ ਸਾਈਡ ਤੋਂ ਆਉਂਦੇ ਹਾਂ, ਤਾਂ ਝੀਲਾਂ ਵੀ ਆ ਉੱਥੇ, ਥਰਮਲ ਵੀ ਉੱਥੇ ਆ ਤੇ ਨਹਿਰ ਵੀ ਉੱਥੇ ਆ, ਤੇ ਚਹਿਲ ਪਹਿਲ ਵੀ ਉੱਥੇ ਬਹੁਤ ਹੈ, ਤੇ ਪੁਲਿਸ ਦਾ ਨਾਕਾ ਵੀ ਪੱਕਾ ਉੱਥੇ ਹੁੰਦਾ ਹੈ ਨਾ ਜੀ।
ਜੀ। ਹੂੰ ਹੂੰ। ਹੂੰ। ਬਿਲਕੁਲ। ਨਾਕਾ ਵੀ ਹੈ ਜੀ।
ਸਾਰਾ ਕੁਛ ਹੀ ਆ, ਪਰ ਉਹ ਮੇਲਾ ਜਿਹਾ ਲੱਗਦਾ ਗਰਾਊਂਡ ਦੇ ਵਿੱਚ, ਸਾਰਾ ਕੁਛ ਉੱਥੇ ਹੀ ਹੁੰਦਾ ਹੈ।
ਹਾਂਜੀ ਹਾਂਜੀ, ਪਾਰਕ ਵੀ ਮਗਰਲੇ ਪਾਸੇ, ਸਾਰਾ ਕੁਛ ਲਗਭਗ ਉੱਥੇ ਆ ਗਿਆ।
ਨੇੜੇ ਇੱਕ ਪੁਰਾਣਾ ਮਾਲ ਵੀ ਆ ਜਾਂਦਾ ਜਿਹੜਾ ਆਪਣੇ ਇਲਾਕੇ 'ਚ ਪਹਿਲਾ ਮਾਲ ਸੀਗਾ ਨਾ।
ਹਾਂਜੀ। ਜੀ ਜੀ।
ਯਾਨੀ ਉਹ ਇਲਾਕਾ ਜਿਹੜਾ ਹੈ ਕੁੱਲ ਮਿਲਾ ਕੇ ਕਹਿ ਲਓ ਕਾਫੀ ਭੀੜ ਭੜੱਕੇ ਵਾਲਾ ਹੈ।
ਹੂੰ ਹੂੰ।
ਤਾਂ ਯਾਨੀ ਇਹ ਬਠਿੰਡੇ ਦੇ ਵਿੱਚ ਨਹਿਰ ਜਿਹੜੀ ਆ ਉਹ ਆਉਂਦੀ ਆ, ਆਪਾਂ ਦੇਖਦੇ ਹਾਂ।
ਜੀ।
ਚਲੋ ਹੁਣ ਉਸ ਨਹਿਰ ਦੇ ਵਿੱਚ ਕਾਰ ਡਿੱਗੀ। ਕਾਰ ਡਿੱਗੀ ਤੋਂ ਬਾਅਦ ਉਹ ਜਿਹੜਾ ਮੁੰਡਾ ਸੀਗਾ, ਕਾਂਸਟੇਬਲ ਸੀ ਸ਼ਾਇਦ, ਉਸਨੇ ਬੜੀ ਦੀਦਾ ਦਲੇਰੀ ਵਿਖਾਈ, ਕੁਝ ਹੋਰ ਸਮਾਜ ਸੇਵੀ ਉਹ ਪਏ ਤੇ ਚਲੋ ਕਾਰ ਨੂੰ ਕੱਢ ਲਿਆ ਗਿਆ ਤੇ ਕਾਰ ਦੇ ਵਿੱਚੋਂ ਜਿੰਨੇ ਜੀਅ ਸੀਗੇ ਉਹ ਸੁਰੱਖਿਅਤ ਇਹਨਾਂ ਨੇ ਬਚਾ ਲਏ।
ਹੂੰ। ਹੂੰ। ਜੀ।
ਗੱਲ ਠੀਕ ਹੈ ਤੁਹਾਡੀ ਕਿ ਕਿਉਂ ਡਿੱਗ ਰਹੀਆਂ, ਤੇ ਬਈ ਹੁਣ ਮੈਨੂੰ ਇਹ ਤੇ ਨਹੀਂ ਪਤਾ ਵੀ ਦੂਜੀਆਂ ਕਿਉਂ ਡਿੱਗ ਰਹੀਆਂ।
ਹੂੰ।
ਇਹਦਾ ਜਵਾਬ ਮੈਥੋਂ ਲੈ ਲਓ ਕਿ ਜੀ ਕਿੰਨੇ ਬਚੇ ਕਾਰ ਚੋਂ?
ਜੀ।
ਆਖੇ ਜੀ 11। ਸਰ 11 ਬੰਦੇ, ਅਸੀਂ ਤਾਂ ਹੁਣ ਤਿੰਨੇ ਹੀ ਜਿਹੜੇ ਆ ਨਾ ਘਰ ਦੇ ਜੀ, ਤਿੰਨ ਮੈਂਬਰ ਆ ਅਸੀਂ ਤਿੰਨੇ ਹੀ ਖੁੱਲੇ ਡੁੱਲੇ ਜਿਹੇ ਥੋੜ੍ਹੇ ਜਿਹੇ, ਘਰ ਦੀ ਵੀ ਮੇਰੀ ਸੁੱਖ ਨਾਲ ਠੀਕ ਹੈ ਤੇ ਜਵਾਕ ਵੀ ਤੇ ਮੈਂ ਵੀ।
ਹੂੰ। ਜੀ। ਹੂੰ ਹੂੰ। ਜੀ।
ਅਸੀਂ ਤੇ ਚੌਥਾ ਪਾਉਣਾ ਹੋਵੇ ਸਰ ਤੇ ਇੱਕ ਦੂਜੇ ਦੇ ਮੂੰਹ ਵੱਲ ਵੇਖਦੇ ਵੀ ਪਾਸਾ ਜਿਹਾ ਕਿੱਧਰ ਨੂੰ ਮਾਰੀਏ।
ਹੂੰ। ਤੇ 11 ਜੀ ਸੁਣ ਕੇ ਹੈਰਾਨੀ ਹੁੰਦੀ ਹੈ।
ਹੱਦ 4 ਬਹਿ ਗਏ, 5 ਬਹਿ ਗਏ, ਸਰ 11 ਬੰਦੇ ਬਹਾਉਣ ਵਾਲੇ ਦਾ ਵੀ ਸਨਮਾਨ ਕਰੋ ਨਾ।
ਹੂੰ। ਜੀ।
11 ਚਾਹੇ ਜਵਾਕ ਹੀ, 6 ਜਵਾਕ ਸੀ ਸਰ, ਉਹਨੂੰ ਸੱਦ ਕੇ ਦੁਬਾਰਾ ਇਹ ਵੇਖੋ ਵੀ ਉਹਨੇ 11 ਵਾੜੇ ਕਿੱਦਾਂ ਨੇ ਵਿੱਚ।
ਮੇਰੀ ਗੱਡੀ ਵੀ ਕੋਈ ਬਾਹਲੀ ਵੱਡੀ ਗੱਡੀ ਵੀ ਨਹੀਂ ਕਹਿ ਸਕਦੇ, ਕੋਈ 5-6 ਵਾਲੀ।
ਜਿਵੇਂ ਨਾ ਇੱਕ ਕੋਈ ਤੁਹਾਨੂੰ ਪਤਾ ਨਾ ਹੁਣ ਅੱਜ ਕੱਲ੍ਹ ਟੈਂਪੂ ਸ਼ਬਦ ਇਸਤੇਮਾਲ ਕਰੀਏ ਤੇ ਲੋਕ ਹੱਸ ਪੈਂਦੇ ਨੇ, ਮੁੰਡੇ ਤੇ ਖਾਸ ਤੌਰ ਤੇ ਹੱਸਦੇ ਆ ਅੱਜ ਕੱਲ੍ਹ, ਇਹ ਵੀ ਕੰਮ ਤੁਹਾਨੂੰ ਪਤਾ ਸ਼ਬਦ।
ਹਾਂ ਜੀ। ਜੀ ਜੀ। ਹੂੰ ਹੂੰ। ਹੂੰ।
ਤੇ ਸਾਡੇ ਤੇ ਉਹ ਬੜੇ ਮਾਣ ਨਾਲ ਕਹਿੰਦੇ ਹੁੰਦੇ ਸਨ ਫਲਾਣੇ ਦਾ ਟੈਂਪੂ। ਮੈਨੂੰ ਯਾਦ ਆ ਦੌਰ ਸੀ ਤੇ ਉਦੋਂ ਉਹ ਚੱਲਦੇ ਹੁੰਦੇ ਸਨ ਭੂੰਡ ਖੱਟੇ ਤੇ ਕਾਲੇ।
ਜੀ, ਉਹਦਾ ਦੌਰ ਸੀ। ਜੀ। ਹੂੰ, ਹਾਂ ਬਿਲਕੁਲ।
ਉਹ ਧੌਣ ਜੀ ਨੀ, ਉਹ ਚੁੰਚੂ ਜਿਹਾ ਗੇਅਰ ਚ ਐਂ ਕਰਦਾ ਜਾਂਦਾ ਸੀ ਜਿਵੇਂ ਬੰਦੇ ਨੂੰ ਕਰੰਟ ਲੱਗਾ ਹੁੰਦਾ।
ਜੀ ਜੀ, ਆਵਾਜ਼ ਵੀ ਉਹਦੀ ਅਜੀਬ ਤੇ ਉਹਦਾ ਚਲੋ ਖੈਰ ਪ੍ਰਾਪਤੀ ਸੀ ਦੌਰ ਦੀ।
ਤੇ ਉਹ ਸਾਡੇ ਇੱਥੇ ਨਾ ਸਾਡਾ ਇੱਕ ਯਾਰ ਜਿਗਰੀ ਅਜੇ ਵੀ ਮਤਲਬ ਹੈਗਾ, ਮਾਝੇ ਚ ਉੱਠ ਕੇ ਆਏ ਸਨ, ਭੋਲਾ, ਉਹਦਾ ਕਾਰੋਬਾਰ ਸੀ ਤੇ ਉਸ ਟਾਈਮ ਇਹ ਬੜਾ ਵਧੀਆ ਰੁਜ਼ਗਾਰ ਸੀ ਤੇ ਸਾਡੇ ਪਿੰਡਾਂ ਨੂੰ ਜਾਂਦਾ ਹੈ।
ਜੀ। ਹੂੰ ਹੂੰ। ਜੀ।
ਉਹਦੇ ਮਗਰ ਇੱਕ ਪੰਕਤੀ ਲਿਖੀ ਹੁੰਦੀ ਸੀ, ਲਓ ਤੁਹਾਨੂੰ ਸੁਣਾ ਦਿਆਂ, ਕਿਤੇ ਕੰਮ ਆਏਗੀ, ਨੋਟ ਕਰ ਲਿਓ।
ਹੂੰ।
ਉਹਨੇ ਲਿਖਾਇਆ ਹੁੰਦਾ ਸੀ, ਬੰਦਾ ਦਿਲਦਾਰ ਸੀ ਤੇ ਸੱਟਾਂ ਖਾਣ ਵਾਲਾ ਬੰਦਾ ਇਹ।
ਜੀ।
ਉਹਨੇ ਲਿਖਿਆ ਹੁੰਦਾ ਸੀ ਪਿੱਛੇ, ਮੈਨੂੰ ਅੱਜ ਵੀ ਯਾਦ ਆ, ਅਸੀਂ ਉਹਦੇ ਤੇ ਬਹੁਤ ਸਫ਼ਰ ਕੀਤਾ, ਯਾਰ ਹਥਿਆਰ ਤੇ ਰਿਸ਼ਤੇਦਾਰ ਲੋੜ ਪੈਣ ਤੋਂ ਪਹਿਲਾਂ ਪਰਖ ਲਵੋ।
ਜੀ।
ਉਹ ਅੱਜ ਵੀ ਪੰਕਤੀ ਮੇਰੇ ਨਾਲ ਮਤਲਬ ਕਿ
ਬਾਅਦ ਚ ਗੀਤ ਵੀ ਸੀ ਉਹ ਸ਼ਾਇਦ ਸੁਖਵਿੰਦਰ ਸੁੱਖੀ ਨੇ ਗਾਇਆ ਸੀ, ਯਾਰ ਅਤੇ ਹਥਿਆਰ ਲੋੜ ਤੋਂ ਪਹਿਲਾਂ ਪਰਖ ਲਓ।
ਪਤਾ ਨਹੀਂ ਜੀ, ਮੈਨੂੰ ਨਹੀਂ ਪਤਾ, ਅਸੀਂ ਤਾਂ ਬਹੁਤ ਪਹਿਲਾਂ ਮਤਲਬ ਕਿ ਉਹ ਪੜ੍ਹਿਆ ਉਹਦੇ ਮਗਰ, ਮੈਨੂੰ ਨਹੀਂ ਪਤਾ ਕਿਸੇ ਨੇ ਗਾਇਆ ਹੋਵੇ ਤਾਂ ਹੋ ਸਕਦਾ ਗਾਣੇ ਦੀ ਪੰਕਤੀ ਹੋਵੇ।
ਜੀ। ਹੂੰ। ਨਹੀਂ, ਉਹ ਸੁੱਖੀ ਹੋਰਾਂ ਨੇ ਗਾਇਆ ਸ਼ਾਇਦ, ਤੇ ਯਾਰ ਅਤੇ ਹਥਿਆਰ ਇਹ ਰਿਸ਼ਤੇਦਾਰ ਦੀ ਗੱਲ ਨਹੀਂ ਹੈ ਘੱਟੋ ਘੱਟ।
ਤੇ ਹਾਂਜੀ, ਉਹ ਤਿੰਨ ਚੀਜ਼ਾਂ ਲਿਖੀਆਂ ਸੀ ਉਹਨੇ, ਉਹ ਹਮੇਸ਼ਾ ਮੈਂ ਮਤਲਬ ਕਿ ਸੋਚਦਾ ਹੀ ਰਿਹਾ, ਯਾਰ ਗੱਲ ਤੇ ਸਹੀ ਆ।
ਹੂੰ। ਜੀ।
ਹੁਣ ਗੱਲ ਇਹ ਆ ਕਿ ਉਹਦੇ ਤੇ ਵੀ ਅਸੀਂ ਵੇਂਹਦੇ ਹੁੰਦੇ ਸੀ, ਉਹ ਛੱਤ ਜੀ ਭਰੀ ਹੋਣੀ ਤੇ ਉਹ ਪਿੱਛੇ ਉਹ ਜਿਹੜਾ ਲੱਗਾ ਹੁੰਦਾ ਸੀ ਸਟੈਂਡ ਜਿਹਾ, ਉਹਦੇ ਤੇ ਵੀ ਉਹ ਸਾਈਡਾਂ ਤੇ ਉਹਦੇ ਟਾਇਰਾਂ ਤੇ ਜਿਹੜੇ ਉਹ ਮਡਗਾਰਡ ਜਿਹੇ ਹੁੰਦੇ ਆ, ਉਹਦੇ ਤੇ ਵੀ ਬੈਠੇ ਹੋਣਾ ਵੀ ਕਮਾਲ ਆ।
ਨਾ ਉਹਦੇ ਤੇ ਵੀ। ਸਹੀ ਹੈ।
ਤੇ ਜਿਹਨੂੰ ਅੱਗੇ ਮੌਕਾ ਮਿਲ ਜਾਣਾ, ਉਹ ਡਰਾਈਵਰ ਦੇ ਨਾਲ ਵੀ ਤਿੰਨ ਚਾਰ ਫਸ ਕੇ ਬਹਿ ਜਾਂਦੇ ਸੀ।
ਜੀ ਜੀ।
ਇਹ ਕੰਮ ਤੇ ਇਦਾਂ ਦਾ ਹੋਇਆ ਪਿਆ ਜੀ।
ਹੂੰ।
ਉਹ ਇੱਕ ਵਾਰੀ ਨਾ, ਉਹ ਇੱਕ ਵਾਰੀ ਇਦਾਂ ਹੀ ਮੈਨੂੰ ਇੱਕ ਮੇਰੇ ਮਿੱਤਰ ਨੇ ਦੱਸਿਆ, ਦੁਆਬੇ 'ਚ ਇਦਾਂ ਇਹ ਬਹੁਤ ਚੱਲਦੇ ਹੁੰਦੇ ਸੀਗੇ ਨਾ ਉਦੋਂ।
ਇਹਦੇ ਤੇ ਉਹ ਕੁਝ ਵੀ ਨਹੀਂ ਹੁੰਦਾ ਵੀ ਬਈ ਸਟੈਂਡ ਬੋਨਟ ਕੁਝ ਬੜਾ। ਜੀ।
ਮੈਂ ਫੇਰ ਬੇਨਤੀ ਕਰਾਂਗਾ ਕਿ ਹੱਸਣਾ ਨਹੀਂ, ਉਦੋਂ ਟੈਂਪੂ ਹੀ ਕਹਿੰਦੇ ਹੁੰਦੇ ਸੀਗੇ।
ਹਾਂ, ਉਹ ਤਾਂ ਸਹੀ ਗੱਲ ਹੈ ਬਿਲਕੁਲ।
ਉਹ ਟੈਂਪੂ ਚੱਲਦੇ ਹੁੰਦੇ ਸੀਗੇ ਸਰ, ਤੇ ਉਹ ਕਿਤੇ ਅੱਗੇ ਉਹ ਅਫਸਰ ਖਲੋਤਾ ਸੀ, ਡੀਟੀਓ ਹੋਣਾ, ਆਰਟੀਓ, ਉਹਨੇ ਉਹ ਰੋਕ ਲਿਆ।
ਹੂੰ। ਹੂੰ।
ਉਹਨੇ ਰੋਕ ਓਏ, ਉਹ ਆਵੇ ਲੱਦਿਆ ਖਟ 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 ਕਰਦਾ।
ਜੀ।
ਉਹਨੇ ਸਾਈਡ ਤੇ ਲਾ, ਆ ਕੀ ਤਮਾਸ਼ਾ, ਉਤਰੋ ਵੀ ਥੱਲੇ।
ਹੂੰ।
ਸਰ ਇੱਕ ਉਤਰਿਆ, ਦੋ ਉਤਰਿਆ, ਚਾਰ ਉਤਰਿਆ। ਉਹਨੇ ਆਪਦੇ ਗਨਮੈਨਾਂ ਨੂੰ ਕਿਹਾ ਬੰਦੇ ਗਿਣੋ। ਉਹਨਾਂ ਜਦੋਂ ਗਿਣੇ ਤੇ 52 ਸਵਾਰੀਆਂ,
ਕਿਆ ਬਾਤ! ਕਾਰ ਬੱਸ ਜਿੰਨੀਆਂ ਹੋ ਗਈਆਂ ਸਮਝੋ ਤੁਸੀਂ।
52 ਸਵਾਰੀਆਂ, 52। ਹਾਂ, ਵੱਡੀ ਬੱਸ ਨੂੰ ਪਾਸ ਹੁੰਦੀਆਂ ਨੇ 52।
ਹਾਂ, ਵੱਡੀ ਬੱਸ 'ਚ 52 ਜੀ।
ਉਸ ਆਖਿਆ ਕਿ ਗੱਲ ਇਹ ਆ ਵੀ ਉਹ ਹੁਣ ਤਰਲਿਆਂ ਤੇ ਹੋ ਗਿਆ, ਮਾਈ ਬਾਪ ਚਲਾਨ ਨਾ ਕਰੋ ਜੀ, ਮਰ ਜਾਵਾਂਗਾ, ਗਰੀਬ ਆਦਮੀ ਹੈ ਜੀ, ਕੀ ਕਰੀਏ ਜੀ, ਹੁਣ ਸਵਾਰੀਆਂ ਨੂੰ ਰੋਕ ਤਾ।
ਹੂੰ ਹੂੰ। ਹੂੰ।
ਉਹਨੇ ਆਖਿਆ ਯਾਰ ਮੈਂ ਦਫਾ ਕਰ, ਦਫਾ ਕਰ, ਮੈਂ ਤੈਨੂੰ ਕੁਛ ਨਹੀਂ ਕਹਿੰਦਾ,
ਕਿਰਾਇਆ ਵੀ ਤਾਂ 10-10 ਰੁਪਏ। ਹੂੰ।
ਵੀ ਆ ਜਿਹੜੀਆਂ ਸਵਾਰੀਆਂ ਨੇ ਨਾ, ਇਹਨਾਂ ਨੂੰ ਚੜ੍ਹਾ ਕੇ ਦਿਖਾ ਦੇ ਦੁਬਾਰਾ, ਇਹ ਚੜ੍ਹਾਈਆਂ ਕਿਵੇਂ ਆ ਯਾਰ? ਉਹਨੇ ਆਖਿਆ ਲਓ ਜੀ, ਉਹਨੇ ਸੱਚੀ ਕੁਛ ਕਹਿੰਦੇ ਤਾਂ ਨਹੀਂ?
ਸਹੀ ਗੱਲ, ਉਹ ਤੇ ਕਮਾਲ ਦੀ ਗੱਲ। ਹੂੰ।
ਉਹਨੇ ਯਾਰ ਨਹੀਂ, ਤੈਨੂੰ ਜਦੋਂ ਕਹਿਤਾ, ਉਦੋਂ ਅਫਸਰ ਵੀ ਇਦਾਂ ਦੇ ਹੁੰਦੇ।
ਹੂੰ।
ਉਹਨੇ ਥੋੜ੍ਹਾ ਜਿਹਾ ਸਾਈਡ ਤੇ ਹੋ ਜਾ ਫਿਰ।
ਸਾਈਡ ਤੇ ਉਹ ਕਹਿੰਦਾ ਮਗਰੋਂ ਲੱਥੇ ਆ ਬਾਬਾ, ਮਗਰੋਂ ਲਹਿ ਗਏ, ਮੈਂ ਲਾਤੇ ਆ, ਹੁਣ ਇਹਦੋਂ ਮਗਰੋਂ ਬੱਸ ਨਹੀਂ ਜਾਉਣੀ ਕੋਈ, ਚੜ੍ਹ ਜਾਓ ਜਿੱਦਾਂ ਤੇ ਚੜ੍ਹੇ ਪਹੁੰਚ ਜਾਂਦੇ ਪਹੁੰਚ ਜਾਂਦੇ।
ਜੀ।
ਕਹਾਣੀ ਕੁਝ ਇਸ ਤਰ੍ਹਾਂ ਦੀ ਬਣ ਜਾਂਦੀ ਹੈ ਜੀ। ਪਰ ਇਸ ਬੰਦੇ ਨੂੰ ਸਨਮਾਨ ਦਿਓ ਜਿਹੜਾ ਪੁਲਿਸ ਵਾਲਾ ਜਾਂ ਜਿਹੜੇ ਹੋਰ ਹੈ, ਤੇ ਉਸ ਵੀਰ ਨੂੰ ਜ਼ਰੂਰ ਪੁੱਛੋ ਬਈ 11 ਜੀ ਲੱਦ ਕੇ ਤੈਨੂੰ ਜਾਣ ਦੀ ਪਰਮਿਸ਼ਨ ਕਿਹਨੇ ਦਿੱਤੀ?
ਹੂੰ। ਜੀ ਜੀ। ਹੂੰ। ਜੀ ਬਿਲਕੁਲ ਸੱਚੀ, ਰਿਸਕੀ ਵੀ ਕੰਮ ਹੈ ਤੇ ਹੂੰ।
ਸਰ ਉਹਦਾ ਚਲਾਨ ਬਣਦਾ ਹੈ, ਬੇਸ਼ੱਕ ਬਚ ਗਿਆ, ਵਧੀ ਨੇ ਬਚਾ ਲਿਆ, ਜਾਂ ਉਸ ਬੰਦੇ ਤੋਂ ਲਿਖਤੀ ਲੈਣਾ ਚਾਹੀਦਾ ਕਿ ਅੱਗੇ ਤੋਂ ਤੂੰ ਐਸੀ ਹਰਕਤ ਨਹੀਂ ਕਰੇਗਾ।
ਜੀ।
ਉਹਨੇ ਬਹੁਤ ਗਲਤ ਹੈ। ਤੂੰ 11 ਬੰਦੇ ਯਾਰ, ਉੱਦਾਂ ਹੀ ਬੰਦਾ ਕੂਹਣੀ ਕਾਣੀ ਵੱਜੇ, ਕੁਝ ਵੀ ਹੋ ਸਕਦਾ, ਪਰ ਬੱਚੇ 6 ਬੱਚੇ, 5 ਤਾਂ ਵੱਡੇ ਜੀ ਹੈਗੇ ਆ।
ਭਾਵੇਂ ਬੱਚੇ ਵੀ ਹੋਣ ਹਨਾ। ਮਿੰਟੂ ਜੀ, ਇਹ ਵੀ ਹੋ ਸਕਦਾ ਵੀ ਡਰਾਈਵਰ ਚਲਾਉਣ ਲੱਗੇ ਹੋ ਸਕਦਾ ਕੋਈ ਕੋਈ ਹਿੱਲ ਪਿਆ, ਉਧਰ ਧਿਆਨ ਡਾਇਵਰਟ ਹੋ ਗਿਆ, ਉਹਦੇ ਕਰਕੇ ਗੱਡੀ ਡਿੱਗ ਪਈ ਹੋਵੇ ਨਾ, ਇਸ ਤਰ੍ਹਾਂ ਦੀ ਗੱਲ ਵੀ ਹੋ ਸਕਦੀ ਆ। ਖੈਰ ਚਲੋ ਜੀ, ਹੈ ਤੇ ਬੜਾ ਅਜੀਬ ਗੱਲਾਂ ਸੱਚੀ। ਇਹ ਸਵਾਲ ਵੀ ਮਨ ਚ ਆਉਂਦਾ, 11 ਬੰਦੇ ਸੁਣ ਕੇ ਹੀ ਬੰਦਾ ਸੋਚਦਾ ਵੀ ਯਾਰ 11 ਬੰਦੇ, ਮਿੱਤਰ ਵੀ ਇੱਥੇ ਅਚੰਭਿਤ ਨੇ। ਖੈਰ ਚਲੋ, ਸਮਾਂ ਨਿਕਲਦਾ ਜਾ ਰਿਹਾ, ਆਪਾਂ ਗੱਲਾਂ ਬਾਤਾਂ ਹੋਰ ਵੀ ਕਰਦੇ ਹਾਂ ਤੁਹਾਡੇ ਨਾਲ। ਇੱਕ ਚਲੋ ਸੋਹਣੀ ਜਿਹੀ ਖਬਰ ਵੀ ਤੁਹਾਨੂੰ ਸੁਣਾਉਣੇ ਆ ਮਿੰਟੂ ਜੀ। ਇੱਕ ਰਾਏਪੁਰ ਦਾ ਅਰੰਗ ਦੇ ਵਿੱਚ ਕਹਿੰਦੇ ਇੱਕ ਕਾਲਜ ਹੈ, ਸੌਰੀ ਸਕੂਲ ਹੈ, ਗਾਂਧੀ ਇੰਗਲਿਸ਼ ਸਕੂਲ।
ਸਕੂਲ
ਉਹਦੇ ਵਿੱਚ ਬਈ ਜਿਹੜੇ ਮੁੱਖ ਅਧਿਆਪਕ ਨੇ ਉਹਨਾਂ ਨੇ ਬੱਚਿਆਂ ਨੂੰ ਕਿਹਾ ਵੀ ਪਹਿਲੇ ਪੀਰੀਅਡ ਦੇ ਵਿੱਚ ਅਖਬਾਰ ਪੜ੍ਹਨਾ ਹੈ। ਪਰ ਜਿਹੜਾ ਉਹਨਾਂ ਨੇ ਕਾਰਨ ਦੱਸਿਆ ਨਾ, ਉਹ ਬੜਾ ਵਾਜਬ ਵੀ ਲੱਗ ਰਿਹਾ, ਬੜਾ ਵਧੀਆ ਵੀ ਲੱਗ ਰਿਹਾ ਤੇ ਬੜਾ ਸੱਚਾ ਵੀ ਲੱਗ ਰਿਹਾ।
ਹੂੰ
ਉਹ ਕਾਰਨ ਤੁਸੀਂ ਮਾੜਾ ਜਿਹਾ ਸਾਂਝਾ ਕਰਿਓ।
ਦੇਖੋ ਤੁਸੀਂ ਵੀ ਦੱਸ ਦਿਓ, ਕੋਈ ਗੱਲ ਨਹੀਂ ਜੇ ਤੁਹਾਨੂੰ ਪਤਾ ਕਾਰਨ ਦਾ।
ਬਸ ਤੁਹਾਡਾ ਸਟਾਈਲ ਵਧੀਆ ਸੀ, ਮੈਂ ਕਿਹਾ ਕਰ ਥੋੜ੍ਹੀ ਜਿਹੀ ਹੋਲਡ ਕਰ ਲੈਂਦੇ।
ਨਹੀਂ ਨਹੀਂ, ਤੁਸੀਂ ਕੋਈ ਨਹੀਂ, ਦੱਸੋ, ਤੁਸੀਂ ਦੱਸੋ, ਕੋਈ ਨਹੀਂ, ਕੋਈ ਨਹੀਂ।
ਬਸ ਆਹੀ ਆ, ਸੋਸ਼ਲ ਮੀਡੀਆ ਤੇ ਜੋ ਵੇਖਦੇ ਆ ਤੇ ਜਦੋਂ ਆਪਾਂ ਵੀ ਕਈ ਵਾਰੀ ਖਬਰਾਂ ਕਰਦੇ ਆ, ਮੈਂ ਬੋਲ ਕੁਛ ਹੋਰ ਦੇਣਾ, ਵਿੱਚੋਂ ਨਿਕਲ ਕੁਛ ਹੋਰ ਹੁੰਦਾ ਕਈ ਵਾਰੀ।
ਹੂੰ ਹੂੰ।